ਸਤਿ ਸ੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਵਾਗਤ ਹੈ ਤੁਹਾਡਾ ਮੇਰੇ Channz vlog ਤੇ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਮੈਂ ਕੋਈ ਵਲੌਗ ਨਹੀਂ ਬਣਾਇਆ, ਇਹਦੇ ਵਿੱਚ ਮੇਨ ਮਹਿੰਦੀ ਤੇ ਹੀ ਵੀਡੀਓ ਬਣਾਈ ਹੋਈ ਹੈ। ਇਹ ਮੈਂ ਸ਼ਾਰਟ ਵੀਡੀਓ ਬਣਾਈ ਸੀ ਤੇ ਸੋਚਿਆ ਕਿ ਇਹਦੇ ਤੇ ਇੱਕ ਲੌਂਗ ਵੀਡੀਓ ਵੀ ਤੁਹਾਨੂੰ ਦਿਖਾ ਦਾਂ ਕਿ ਕਿਵੇਂ ਮਹਿੰਦੀ ਲਗਾਈ ਸੀ। ਮੈਂ ਸ਼ਾਰਟ ਵੀਡੀਓ ਇੰਸਟਾਗ੍ਰਾਮ ਤੇ YouTube ਤੇ ਤਾਂ ਪਾਈ ਸੀ, ਉਹ ਬਹੁਤ ਹੀ ਮਤਲਬ ਸਪੀਡ ਉਹਦੀ ਜ਼ਿਆਦਾ ਸੀਗੀ ਤੇ ਉਹਦੇ ਵਿੱਚ ਤਾਂ ਬਸ ਆਪਾਂ ਡਿਜ਼ਾਈਨ ਹੀ ਦਿਖਾ ਸਕਦੇ ਆਪਾਂ ਕਿਹੜਾ ਡਿਜ਼ਾਈਨ ਪਾਇਆ, ਤੇ ਇਹਦੇ ਵਿੱਚ ਡਿਜ਼ਾਈਨ ਦੀ ਡਿਟੇਲਿੰਗ ਦਿੱਤੀ ਹੈ, ਕੱਲੀ ਕੱਲੀ ਚੀਜ਼ ਕਿਸ ਤਰ੍ਹਾਂ ਅਸੀਂ ਡਰਾਅ ਕਰਦੇ ਹਾਂ। ਸੋ ਜਿਹੜੇ ਮਹਿੰਦੀ ਲਗਾਉਣ ਦੇ ਸ਼ੌਕੀਨ ਆ ਪਰ ਲਾਉਣੀ ਨਹੀਂ ਆਉਂਦੀ, ਉਹ ਇਸ ਵੀਡੀਓ ਨੂੰ ਦੇਖ ਕੇ ਮਹਿੰਦੀ ਲਗਾਉਣਾ ਸਿੱਖ ਵੀ ਸਕਦੇ ਆ। ਕਈ ਵਾਰੀ ਆਪਾਂ ਨੂੰ ਮਹਿੰਦੀ ਦਾ ਡਿਜ਼ਾਈਨ ਪਾਉਣਾ ਆਉਂਦਾ ਹੁੰਦਾ, ਪਰ ਆਪਾਂ ਥੋੜ੍ਹੇ ਜਿਹੇ ਕਨਫਿਊਜ਼ ਹੋ ਜਾਂਦੇ ਕਿਹੜੀ ਚੀਜ਼ ਪਹਿਲਾਂ ਡਰਾਅ ਕਰੀਏ ਤੇ ਕਿਹੜੀ ਬਾਅਦ 'ਚ, ਕਿਵੇਂ ਫਿਲਿੰਗ ਕਰਨੀ ਆ, ਕਿਸ ਤਰ੍ਹਾਂ ਪਹਿਲਾਂ ਆਪਾਂ ਕਈ ਵਾਰੀ ਕੋਈ ਪਹਿਲਾਂ ਫਿਲਿੰਗ ਕਰ ਲੈਂਦਾ ਤੇ ਫਿਰ ਉਹ ਥੋੜ੍ਹਾ ਮੈਸੀ ਹੋ ਜਾਂਦਾ। ਪ੍ਰੋਪਰ ਲੁੱਕ ਦੇਣ ਵਾਸਤੇ, ਸਪੇਸ ਦੇਣ ਵਾਸਤੇ ਥੋੜ੍ਹਾ ਥੋੜ੍ਹਾ ਆਪਾਂ ਇੱਥੋਂ ਇਹ ਚੀਜ਼ਾਂ ਸਿੱਖ ਸਕਦੇ ਹਾਂ। ਜਿਵੇਂ ਕਿ ਇੱਥੇ ਮੈਂ ਕੋਈ ਵੀ ਸਪੀਡ ਵਧਾਈ ਘਟਾਈ ਨਹੀਂ, ਜਿਵੇਂ ਹੈਗੀ ਸੀ ਮਹਿੰਦੀ, ਜਿਵੇਂ ਲਗਾਈ ਉਸੇ ਤਰ੍ਹਾਂ ਹੀ ਮੈਂ ਸਾਰੀ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਹਾਂ, ਜ਼ਰੂਰ ਵਿੱਚ ਕੋਈ ਕੱਟ ਜ਼ਰੂਰ ਕਰ ਦਿੱਤਾ ਹੋਊਗਾ ਕੋਈ ਸੀਨ ਵੀ ਜਿੱਥੇ ਜ਼ਿਆਦਾ ਬੋਰਿੰਗ ਲੱਗ ਰਿਹਾ ਹੋਊਗਾ, ਜ਼ਿਆਦਾ ਵੀਡੀਓ ਲੰਬੀ ਨਾ ਹੋਵੇ, ਇਸ ਕਰਕੇ ਮੈਂ ਕੋਈ ਵਿੱਚੋਂ ਕੱਟ ਕਰ ਦਿੱਤਾ ਹੈ। ਤੇ ਬਾਕੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਰੀਝ ਨਾਲ ਵਿਖਾ ਸਕੀਏ ਤੇ ਤੁਸੀਂ ਵੇਖ ਕੇ ਸਿੱਖ ਸਕੋ, ਜਿਹੜਾ ਭੈਣ ਭਰਾ ਕੋਈ ਸਿੱਖਣਾ ਚਾਹੁੰਦਾ ਹੈ। ਤੇ ਮਹਿੰਦੀ ਦਾ ਡਿਜ਼ਾਈਨ ਬਹੁਤ ਹੀ ਪਿਆਰੇ ਸੀਗੇ। ਮੈਂ ਮਤਲਬ ਦੋਨਾਂ ਹੱਥਾਂ ਤੇ ਬੈਕ ਫਰੰਟ ਤੇ ਮਹਿੰਦੀ ਲਗਵਾਈ ਸੀ, ਸੋ ਉਹ ਮੈਂ ਵੀਡੀਓ ਪ੍ਰੋਪਰ ਸ਼ੂਟ ਕੀਤੀ ਆ। ਤੇ ਮੈਂ ਫਾਈਨਲ ਲੁੱਕ ਸਾਰਿਆਂ ਦੀ ਦਿਖਾਈ ਆ, ਬਟ ਮੈਂ ਇੱਕ ਹੀ ਮਹਿੰਦੀ ਡਿਜ਼ਾਈਨ ਡਿਟੇਲ ਵਿੱਚ ਤੁਹਾਨੂੰ ਦਿਖਾਇਆ, ਕਿਉਂਕਿ ਜੇਕਰ ਮੈਂ ਸਾਰਾ ਡਿਟੇਲ ਵਿੱਚ ਦਿਖਾਉਣ ਲੱਗ ਪੈਂਦੀ, ਘੱਟੋ ਘੱਟ ਘੰਟੇ ਦੀ ਵੀਡੀਓ ਬਣ ਜਾਣੀ ਸੀਗੀ। ਤੇ ਇਸ ਕਰਕੇ ਮੈਂ ਇੱਕ ਦੀ ਡਿਟੇਲਿੰਗ ਤੇ ਫਾਈਨਲ ਲੁੱਕ ਸਾਰਿਆਂ ਦੀ ਦਿਖਾਤੀ ਹੈ। ਜੇ ਤੁਸੀਂ ਕਹੋਗੇ ਤਾਂ ਆਪਾਂ ਸਾਰਿਆਂ ਦੀ ਡਿਟੇਲਿੰਗ ਦੇ ਦਾਂਗੇ, ਕਿਉਂਕਿ ਮੇਰੇ ਕੋਲ ਵੀਡੀਓਜ਼ ਪਈਆਂ ਹੋਈਆਂ, ਮੈਂ ਉਹ ਵੀ ਅਪਲੋਡ ਕਰ ਦੂੰਗੀ ਜੇ ਤੁਸੀਂ ਦੇਖਣਾ ਚਾਹੁੰਦੇ ਹੋਏ। ਤੇ ਤੁਸੀਂ ਮੇਰੀ ਮਹਿੰਦੀ ਦੀ ਫਾਈਨਲ ਲੁੱਕ ਦੇਖ ਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਮਹਿੰਦੀ ਕਿਸ ਤਰ੍ਹਾਂ ਦੀ ਲੱਗੀ। ਤੇ ਮੇਰੀ ਮਹਿੰਦੀ ਲਾਈ ਸੀ ਕੋਮਲ ਨੇ ਤੇ ਬਹੁਤ ਹੀ ਪਿਆਰੀ ਮਹਿੰਦੀ ਲਗਾਈ ਸੀ। ਜਿਵੇਂ ਸ਼ੁਰੂ 'ਚ ਇਹਨੂੰ ਕੋਨ ਵੀ ਨਹੀਂ ਸੀ ਫੜਨੀ ਆਉਂਦੀ ਹੁੰਦੀ ਕੋਮਲ ਨੂੰ, ਤੇ ਅੱਜ ਇਹ ਵੀ ਦਿਨ ਆ ਗਿਆ ਕਿ ਜਿਸ ਤਰ੍ਹਾਂ ਦਾ ਮੈਂ ਡਿਜ਼ਾਈਨ ਉਹਦੇ ਸਾਹਮਣੇ ਰੱਖ ਦਵਾਂ, ਉਹ ਉਹੀ ਡਿਜ਼ਾਈਨ ਡਰਾਅ ਕਰ ਦਿੰਦੀ ਆ। ਤੇ ਬਾਕੀ ਤੁਸੀਂ ਵੇਖ ਹੀ ਸਕਦੇ ਹੋ, ਤੁਹਾਨੂੰ ਆਪਣੇ ਆਪ ਹੀ ਵੇਖ ਕੇ ਅੰਦਾਜ਼ਾ ਹੋ ਜਾਣਾ ਹੈ ਕਿ ਕਿੰਨੀ ਪਿਆਰੀ ਮਹਿੰਦੀ ਲੱਗੀ ਆ। ਤੇ ਇਹ ਵਲੌਗ ਕਹਿ ਲਓ, ਵੀਡੀਓ ਕਹਿ ਲਓ, ਇਹ ਮੈਂ ਬਣਾਈ ਸੀਗੀ ਆਪਣੇ ਜਿਹੜੇ ਵਿਆਹ ਵਾਲੇ ਵਲੌਗ ਤੋਂ ਪਹਿਲਾਂ ਦੀ, ਪਰ ਅਪਲੋਡ ਨਹੀਂ ਕਰ ਸਕੀ ਕਿਉਂਕਿ ਤੁਹਾਨੂੰ ਪਤਾ ਮਹਿੰਦੀ ਲਗਾਈ, ਅਗਲੇ ਦਿਨ ਅਸੀਂ ਵਿਆਹ ਤੇ ਚਲੇ ਗਏ। ਬਹੁਤ ਜ਼ਿਆਦਾ ਬਿਜ਼ੀ ਸੀ ਵਿੱਚ ਸਲੂਨ ਦਾ ਕੰਮ, ਘਰ ਦਾ ਕੰਮ ਦੇਖਣਾ, ਫਿਰ ਵਿਆਹ ਵੀ ਅਟੈਂਡ ਕਰਨਾ।
ਤੇ ਅੱਜ ਮੈਂ ਬੈਠੀ ਬੈਠੀ ਨੇ ਸੋਚਿਆ ਕਿ ਕਿਉਂ ਨਾ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਲਵਾਂ, ਨਾਲੇ ਤਾਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਅਸੀਂ ਵਿਆਹ ਤੋਂ ਪਹਿਲਾਂ ਕਿਵੇਂ ਕਿਵੇਂ ਤਿਆਰੀਆਂ ਕੀਤੀਆਂ ਸੀ, ਤੇ ਬਾਕੀ ਨਾਲੇ ਵੀਡੀਓ ਕੁਝ ਕੁ ਆਪਣੇ ਵੀਵਰਸ ਇਹੋ ਜਿਹੇ ਹੁੰਦੇ ਆ ਜਿਹੜੇ ਵੀਡੀਓ ਦੀ ਡਿਟੇਲਸ ਚਾਹੁੰਦੇ ਹੁੰਦੇ ਆ। ਸੋ ਮੈਂ ਸੋਚਿਆ ਕਿ ਤੁਹਾਨੂੰ ਡਿਟੇਲ ਵਿੱਚ ਦਿਖਾ ਦਈਏ ਕਿ ਮਹਿੰਦੀ ਕਿਵੇਂ ਲਗਾਈ ਜਾਂਦੀ ਆ। ਵੈਸੇ ਮੈਂ ਸ਼ਾਰਟ ਐਂਗਲ ਦੇ ਵਿੱਚ ਬਣਾਈ ਸੀ, ਚਲੋ ਮੈਂ ਇਹਨੂੰ ਸੈਟਿੰਗ ਕਰਕੇ ਤੇ ਆਪਾਂ ਇਹ ਵਾਲਾ ਐਂਗਲ ਦੇ ਦਿੱਤਾ। ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਮਹਿੰਦੀ, ਐਂਗਲ ਦਾ ਥੋੜ੍ਹਾ ਬਹੁਤਾ ਵਾਧਾ ਘਾਟਾ ਹੋ ਸਕਦਾ, ਤੁਸੀਂ ਮੈਨੇਜ ਕਰ ਲੈਣਾ, ਬਟ ਮੇਰੇ ਹਿਸਾਬ ਨਾਲ ਤੁਹਾਨੂੰ ਪ੍ਰੋਪਰ ਦਿਖਾਈ ਦੇ ਰਹੀ ਆ ਕਿ ਆਪਾਂ ਕਿਸ ਤਰ੍ਹਾਂ ਕੀ ਸਾਈਡ 'ਤੇ ਮਹਿੰਦੀ ਕਿੱਥੇ ਲੱਗ ਰਹੀ ਆ। ਅਤੇ ਮਹਿੰਦੀ ਲਵਾਉਣ ਵਿੱਚ ਵੀ ਬਹੁਤ ਮਜ਼ਾ ਆਇਆ ਅਤੇ ਕੋਮਲ ਨੂੰ ਵੀ ਬਹੁਤ ਵਧੀਆ ਲੱਗਦਾ ਮਹਿੰਦੀ ਲਗਾਉਣਾ, ਉਹਦਾ ਸ਼ੌਂਕ ਆ ਬਹੁਤ ਜ਼ਿਆਦਾ। ਮੈਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਸੀ, ਪਰ ਹੁਣ ਜਦੋਂ ਦੀ ਕੋਮਲ ਆਈ ਹੈ ਕੋਮਲ ਹੀ ਮਹਿੰਦੀ ਲਗਾਉਂਦੀ ਹੈ, ਮੈਂ ਨਹੀਂ ਲਾਉਂਦੀ ਮਹਿੰਦੀ, ਬਸ ਮੈਂ ਲਵਾ ਲੈਂਦੀ ਜਦੋਂ ਕਿਤੇ ਜਾਣਾ ਹੋਵੇ। ਅਤੇ ਮੈਨੂੰ ਬਹੁਤ ਹੁੰਦਾ ਸ਼ੌਂਕ ਕਿ ਮੈਂ ਜਿੱਥੇ ਵੀ ਜਾਵਾਂ ਮੈਂ ਆਪਣੇ ਆਪ ਨੂੰ ਮਤਲਬ ਮਹਿੰਦੀ ਮੁੰਦੀ, ਫੇਸ਼ੀਅਲ, ਅਸੀਂ ਸਾਰਾ ਕੁਛ ਕੀਤਾ ਸੀ, ਫੇਸ਼ੀਅਲ ਕੀਤਾ, ਮਹਿੰਦੀ ਲਗਾਈ, ਮੈਨੀ ਪੈਡੀਕਿਓਰ ਕੀਤਾ, ਨੇਲਜ਼ ਲਗਵਾਏ, ਅਤੇ ਇੰਨੇ ਬਹਾਨੇ ਨਾਲ ਆਪਦੀ ਸੈਲਫ ਕੇਅਰ ਵੀ ਹੋ ਜਾਂਦੀ। ਅੱਗੇ ਪਿੱਛੇ ਤਾਂ ਬਸ ਸਿੱਧਾ ਹੀ ਜੋ ਮਤਲਬ ਜਿਵੇਂ ਹੁੰਦੇ ਆਪਾਂ ਤੁਰ ਜਾਂਦੇ ਹਾਂ। ਅਤੇ ਮੈਂ ਆਪਣੇ ਵਾਲ ਵੀ ਸਟਰੇਟ ਕਰਵਾਏ ਸੀ, ਪਰ ਮੈਂ ਇਹ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਕਿ ਸਾਡੇ ਕੋਲ ਕੈਮਰਾਮੈਨ ਨਹੀਂ ਹੁੰਦਾ, ਅਤੇ ਉਹ ਵੀ ਨਾਲੇ ਜਿਹੜਾ ਅਸੀਂ ਫਨ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਉਂਦੇ, ਸਾਨੂੰ ਇਹੀ ਕਮੀ ਆਉਂਦੀ, ਕਿਉਂਕਿ ਅੱਗੇ ਅਸੀਂ ਕੁੜੀਆਂ ਵਾਹਵਾ ਹੁੰਦੀਆਂ ਸੀ, ਹੁਣ ਕੁੜੀਆਂ ਸਾਰੀਆਂ ਆਪੋ ਆਪਣੇ ਥਾਵਾਂ 'ਤੇ, ਕਿਸੇ ਦਾ ਵਿਆਹ ਹੈ, ਕਿਸੇ ਕੁੜੀ ਦਾ ਕੋਈ ਮਤਲਬ ਹੋਰ ਕੰਮਾਂ 'ਚ ਬਿਜ਼ੀ ਹੈ, ਸੋ ਇਸ ਕਰਕੇ ਸਾਨੂੰ ਕੈਮਰਾਮੈਨ ਨਹੀਂ ਹੁੰਦਾ, ਜਿਹਦੇ ਕਰਕੇ ਅਸੀਂ ਪ੍ਰੋਪਰ ਸ਼ੂਟ ਨਹੀਂ ਕਰ ਪਾਉਂਦੇ। ਅਤੇ ਜਿੰਨਾ ਕੁ ਮੇਰੇ ਤੋਂ ਸ਼ੂਟ ਹੁੰਦਾ ਅਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਬਸ ਪ੍ਰੋਬਲਮ ਇਹੀ ਹੁੰਦੀ ਹੈ ਕਿਉਂਕਿ ਸਾਰੇ ਕੰਮ ਮੈਂ ਆਪ ਕਰਦੀ ਹਾਂ ਅਤੇ ਆਪ ਕੰਮ ਕਰਕੇ ਕੈਮਰਾ ਫੜਨਾ ਬਹੁਤ ਔਖਾ ਏ, ਸੋ ਤੁਸੀਂ ਸਮਝ ਸਕਦੇ ਹੋ, ਕਿਉਂਕਿ ਨਾ ਮੈਂ ਘਰ ਵਿੱਚ ਕੋਈ ਹੈਲਪਰ ਰੱਖਿਆ ਹੋਇਆ ਅਤੇ ਨਾ ਮੈਂ ਸਲੂਨ ਵਿੱਚ ਵੀ ਕੋਮਲ ਹੀ ਆ, ਕੋਮਲ ਕਾਫੀ ਹੱਦ ਤੱਕ ਕੋਮਲ ਹੀ ਸੰਭਾਲਦੀ ਸਾਰਾ, ਮੈਂ ਤਾਂ ਬਸ ਸਮਝ ਲਓ ਮੈਂ ਹੀ ਉਹਦੀ ਹੈਲਪਰ ਆ, ਜ਼ਿਆਦਾ ਕੋਮਲ ਹੀ ਸੰਭਾਲਦੀ ਆ। ਅਤੇ ਬਹੁਤ ਸੋਹਣਾ ਕੰਮ ਸਾਰੇ ਐਪਰੀਸ਼ੀਏਟ ਕਰਦੇ ਆ। ਬਾਕੀ ਆਪਾਂ ਡਿਪੈਂਡ ਕਰਦਾ ਕਿ ਸਮਾਨ ਆਪਾਂ ਜਿਹੜਾ ਹੈ ਉਹ ਜੈਨਰਿਕ ਨਹੀਂ ਹੁੰਦਾ, ਓਰੀਜਨਲ ਸਮਾਨ ਵਰਤੋ, ਕੰਪਨੀ ਦਾ ਸਮਾਨ ਵਰਤੋ ਅਤੇ ਰਿਜ਼ਲਟ ਤਾਂ ਆਪੇ ਹੀ ਮਿਲਦਾ ਅਤੇ ਬਹੁਤ ਵਧੀਆ ਖੁਸ਼ੀ ਹੁੰਦੀ ਆ। ਜਿਵੇਂ ਰਿਬੋਂਡਿੰਗ ਨੂੰ ਵੀ ਬਹੁਤ ਜ਼ਿਆਦਾ ਇੱਕ ਕਸਟਮਰ ਕਰਵਾ ਕੇ ਜਾਂਦਾ ਅਤੇ ਤਿੰਨ ਤਿੰਨ ਉਸ ਘਰ 'ਚੋਂ ਹੀ ਹੋਰ ਕਸਟਮਰ ਨਿਕਲ ਆਉਂਦੇ ਆ, ਕਿਉਂਕਿ ਰਿਜ਼ਲਟ ਦੇਖ ਕੇ।
ਤੇ ਉਸ ਤੋਂ ਇਲਾਵਾ ਆਪਣੇ ਫੇਸ਼ੀਅਲ ਦਾ ਵੀ ਬਹੁਤ ਵਧੀਆ ਰਿਜ਼ਲਟ ਵੇਖ ਕੇ ਬਹੁਤ ਸਾਰੇ ਕਸਟਮਰ ਇੱਕ ਤੋਂ ਬਾਅਦ ਦੂਸਰਾ, ਤੀਸਰਾ ਦੇਖ ਕੇ ਆਉਂਦੇ ਆ ਤੇ ਖੁਸ਼ੀ ਹੁੰਦੀ ਆ। ਗੱਲ ਪੈਸੇ ਦੀ ਗੱਲ ਨਹੀਂ ਗੀ, ਆਪਣਾ ਪੈਸੇ ਆਪਾਂ ਅਲੱਗ ਚੀਜ਼ ਹੁੰਦੀ ਆ, ਮੇਨ ਹੁੰਦੀ ਆ ਆਪਣੀ ਇੱਜ਼ਤ ਕਿ ਆਪਾਂ ਨੂੰ ਕੋਈ ਐਪਰੀਸ਼ੀਏਟ ਕਰ ਰਿਹਾ। ਸੋ ਬਹੁਤ ਵਧੀਆ ਲੱਗਦਾ, ਨਾਲੇ ਤਾਂ ਕਮਾਈ ਦੀ ਕਮਾਈ, ਕੰਮ ਬਹੁਤ ਵਧੀਆ ਹੈ। ਇਹ ਕੁੜੀਆਂ ਨੂੰ ਸਿੱਖਣਾ ਚਾਹੀਦਾ ਹੈ। ਇਹਦੇ ਵਿੱਚ ਇਹ ਕੀ ਹੈ, ਆਪਾਂ ਇੱਕ ਤਾਂ ਕਮਾਈ ਦੀ ਕਮਾਈ ਹੋ ਜਾਂਦੀ, ਦੂਸਰਾ ਫਨ ਕਰ ਲਈਦਾ ਰਲ ਮਿਲ ਕੇ ਸਾਰੇ, ਹੈ ਨਾ, ਲੇਡੀਜ਼ ਹੁੰਦੀਆਂ ਇਹਦੇ ਵਿੱਚ, ਹੱਸ ਖੇਡ ਲਈਦਾ ਹੈ ਅਤੇ ਟਾਈਮ ਬਹੁਤ ਸੋਹਣਾ ਗੁਜ਼ਰ ਜਾਂਦਾ ਹੈ। ਨਾ ਕਿਸੇ ਦੀ ਮਾੜੀ ਚੰਗੀ ਵੱਲ ਧਿਆਨ ਜਾਂਦਾ, ਹੈ ਨਾ, ਕਿਸੇ ਦੀ ਮਾੜੀ ਨਾ ਕਰੋ, ਨਾ ਸੁਣੋ, ਅਤੇ ਇਹਦੇ ਵਿੱਚ ਬਿਜ਼ੀ ਰਹੀਦਾ। ਦੂਸਰਾ ਜਿਵੇਂ ਇਨਕਮ ਆਉਂਦੀ ਆ, ਘਰ ਵਾਲਿਆਂ ਦੀ ਵੀ ਹੈਲਪ ਹੁੰਦੀ ਆ, ਆਪਦੀ ਵੀ, ਜਿਵੇਂ ਕੋਈ ਵੀ ਮਨਪਸੰਦ ਚੀਜ਼ ਹੁੰਦੀ ਹੈ, ਤਰਸਣਾ ਨਹੀਂ ਪੈਂਦਾ, ਜਿਹੜੀ ਚੀਜ਼ ਨੂੰ ਜੀਅ ਕਰਦਾ ਆਪਾਂ ਲੈ ਲੈਂਦੇ ਹਾਂ, ਹੈ ਨਾ। ਅਤੇ ਸੋ ਮੈਂ ਤਾਂ ਕਹਿੰਦੀ ਇਕੱਲੇ ਇਸ ਕੰਮ 'ਚ ਨਹੀਂ, ਹਰੇਕ ਕੰਮ 'ਚ ਵੀ ਜਿਹੜੀਆਂ ਹਾਊਸ ਵਾਈਫ ਆ, ਕੋਈ ਨਾ ਕੋਈ ਘਰ ਦੇ ਕੰਮ ਤੋਂ ਇਲਾਵਾ ਨਿੱਕਾ ਮੋਟਾ ਕੰਮ ਜ਼ਰੂਰ ਕਰਿਆ ਕਰੋ। ਜਿਵੇਂ ਸਿਲਾਈ ਕਰ ਲਈ, ਕਢਾਈ ਕਰ ਲਈ, ਕੋਟੀਆਂ ਉਣ ਲਈਆਂ, ਬਹੁਤ ਸਾਰੇ ਕੰਮ ਆ ਜਿਹੜੇ ਆਪਾਂ ਵੀ, ਕਿਉਂਕਿ ਘਰ ਦਾ ਕੰਮ ਆਪਣਾ ਸਵੇਰੇ ਸ਼ਾਮ ਜ਼ਿਆਦਾ ਹੁੰਦਾ ਹੈ। ਇੱਕ ਤਾਂ ਆਪਾਂ ਕੰਮ ਕਰ ਕਰਕੇ ਬੋਰ ਹੋ ਜਾਂਦੇ ਹੈ ਨਾ। ਸੋ ਮੈਂ ਜਿਹੜੇ ਮਤਲਬ ਸੇਮ ਜਿਹੇ ਕੰਮ ਨਾ ਕਰਦੇ ਰਹੀਏ ਅਤੇ ਥੋੜ੍ਹਾ ਜਿਵੇਂ ਘਰ ਦੇ ਕੰਮ ਤੋਂ ਹਟ ਕੇ ਵੀ ਕੁਛ ਕਰਾਂਗੇ, ਨਾਲੇ ਕਮਾਈ ਆਊਗੀ, ਉਹ ਆਪਾਂ ਚਾਅ ਨਾਲ ਕਰਾਂਗੇ। ਅਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਆਪਾਂ ਨੂੰ ਪਤਾ ਹੈ ਵੀ ਆਪਾਂ ਕੋਈ ਹੋਰ ਕੰਮ ਕਰ ਰਹੇ ਹਾਂ, ਹੈ ਨਾ, ਅਤੇ ਆਪਾਂ ਕੀ ਕੋਸ਼ਿਸ਼ ਕਰਾਂਗੇ ਵੀ ਮੈਂ 10 ਕੁ ਵਜੇ ਤੱਕ ਮੈਂ ਉਸ ਕੰਮ ਨੂੰ ਲੱਗਣਾ ਹੈ, ਅਤੇ ਫਿਰ ਆਪਾਂ ਘਰ ਦਾ ਕੰਮ ਵੀ ਜਲਦੀ ਜਲਦੀ ਫਿਨਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਉਹ ਵੀ ਚਾਅ ਚਾਅ ਨਾਲ 'ਚ ਹੀ ਨਿਬੜ ਜਾਂਦਾ ਕੰਮ। ਅਤੇ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਬਸ ਉਹੀ ਭਾਂਡੇ ਮਾਂਜਣੇ ਆ, ਝਾੜੂ ਪੋਚਾ ਕਰਨਾ ਹੈ, ਰੋਟੀ ਬਣਾਉਣੀ ਆ, ਚਲੋ ਕੋਈ ਨਹੀਂ ਘਰੇ ਹੀ ਆ, ਆਪਾਂ ਕਿਹੜਾ ਕਿਤੇ ਜਾਣਾ ਹੈ ਜਾਂ ਆਪਾਂ ਕਿਹੜਾ ਕੁਛ ਹੋਰ ਕਰਨਾ, ਅਤੇ ਫਿਰ ਆਪਾਂ ਬੋਰ ਜਿਹੇ ਹੋ ਕੇ ਉਹ ਕੰਮ ਕਰਾਂਗੇ। ਅਤੇ ਜਦੋਂ ਆਪਾਂ ਨੂੰ ਪਤਾ ਹੋਵੇ ਵੀ ਆਪਾਂ ਉਸ ਤੋਂ ਇਲਾਵਾ ਵੀ ਕੋਈ ਕੰਮ ਕਰਨਾ, ਤਾਂ ਫਿਰ ਆਪਾਂ ਬੜੇ ਚਾਅ ਨਾਲ ਕੰਮ ਨਿਬੇੜਦੇ ਹਾਂ, ਜਲਦੀ ਜਲਦੀ ਨਿਬੇੜਦੇ ਹਾਂ, ਆਪਣੀ ਸਪੀਡ ਵੀ ਵੱਧ ਜਾਂਦੀ ਆ ਅਤੇ ਨਾਲੇ ਸਿਹਤ ਵੀ ਵਧੀਆ ਰਹਿੰਦੀ ਆ, ਇਨਕਮ ਦੀ ਇਨਕਮ। ਸਿਹਤ ਵਧੀਆ ਤਾਂ ਰਹਿੰਦੀ ਆ, ਆਪਣੇ ਕੋਲ ਵੰਨ ਸੁਵੰਨੀਆਂ ਭੈਣਾਂ ਆਉਂਦੀਆਂ, ਉਹਨਾਂ ਨਾਲ ਹੱਸਦੇ ਖੇਡਦੇ ਆ, ਕੋਈ ਦੁੱਖ ਦੀ ਸੁੱਖ ਦੀ ਕਰ ਲਈਦੀ ਹੈ ਨਾ। ਉਹ ਵੀ ਆਪਣੇ ਕੋਲ ਵੀ ਆਪਦੇ ਦਿਲ ਦੀ ਗੱਲਾਂ, ਬਹੁਤ ਸਾਰੇ ਕਸਟਮਰ ਆ ਜਿਹੜੇ ਆਪਦੇ ਦਿਲ ਦੀਆਂ ਗੱਲਾਂ ਮੇਰੇ ਨਾਲ ਕਰਦੇ ਆ। ਸੋ ਅੱਜ ਵੀ ਮੇਰੇ ਟੱਚ 'ਚ ਆ, ਜਿਵੇਂ ਕੁੜੀਆਂ ਮੇਰੇ ਕੋਲ ਤਿਆਰ ਹੋ ਕੇ ਗਈਆਂ, ਮੈਨੂੰ ਅੱਜ ਵੀ ਫੋਨ ਕਰਦੀਆਂ ਅਤੇ ਉਹ ਚੀਜ਼ਾਂ ਵਧੀਆ ਲੱਗਦੀਆਂ। ਜਿਵੇਂ ਮੇਰੀ ਆਪਣੀ ਬੇਟੀ ਨਹੀਂ ਹੈਗੀ, ਹੈ ਨਾ, ਅਤੇ ਮੈਨੂੰ ਜਿਵੇਂ ਕੁੜੀਆਂ ਤਿਆਰ, ਮੈਨੂੰ ਉਹਨਾਂ 'ਚੋਂ ਆਪਣੇ ਬੱਚਿਆਂ ਵਾਲੀ ਵਾਈਬ ਆਉਂਦੀ ਆ ਅਤੇ ਉਹ ਮੈਨੂੰ ਬਹੁਤ ਪਿਆਰ ਕਰਦੀਆਂ ਅਤੇ ਮੈਨੂੰ ਵਧੀਆ ਲੱਗਦਾ। ਸੋ ਇਹ ਚੀਜ਼ਾਂ ਨਾ ਮਤਲਬ ਦੱਸੀਆਂ ਨਹੀਂ ਜਾ ਸਕਦੀਆਂ, ਮਹਿਸੂਸ ਕੀਤੀਆਂ ਜਾ ਸਕਦੀਆਂ ਨੇੜੇ ਤੋਂ ਹੋ ਕੇ, ਵੀ ਬਹੁਤ ਚੰਗਾ ਫੀਲ ਹੁੰਦਾ। ਅਤੇ ਜਿਵੇਂ ਮੈਂ ਇਕੱਲਾ ਜੇ ਰੋਟੀ ਪਾਣੀ ਦਾ ਹੀ ਕੰਮ ਰੱਖਾਂ ਹੈ ਨਾ, ਅਤੇ ਮੈਂ ਜਿਵੇਂ ਇਕੱਲੀ ਹਾਂ ਘਰ ਦੇ ਵਿੱਚ, ਅਤੇ ਮੈਂ ਤਾਂ ਬਹੁਤ ਜ਼ਿਆਦਾ ਬੋਰ ਹੋ ਜਾਵਾਂ ਨਾ ਵੀ ਜਿਵੇਂ ਬੱਚੇ ਆਪਦੇ ਸਕੂਲ ਦੀ ਪੜ੍ਹਾਈ 'ਚ ਬਿਜ਼ੀ ਆ ਅਤੇ ਮੇਰੇ ਹਸਬੈਂਡ ਆਪਦੇ ਕੰਮ 'ਚ ਬਿਜ਼ੀ ਆ, ਅਤੇ ਮੈਂ ਇਕੱਲੀ ਘਰੇ ਕੰਮ ਕਰਨ ਨੂੰ ਵੀ ਨਹੀਂ ਦਿਲ ਕਰਦਾ ਫਿਰ ਤਾਂ, ਇਕੱਲਾ ਉਹੀ ਸੇਮ ਝਾੜੂ ਪੋਚਾ, ਸੇਮ ਭਾਂਡੇ ਧੋਣੇ। ਅਤੇ ਜੇਕਰ ਇਹ ਕੰਮ ਜਿਵੇਂ ਨਾਲ ਆ, ਅਤੇ ਜੇ ਮੰਨ ਲਓ ਬੋਰ ਵੀ ਹੁੰਦੇ ਆ, ਥੋੜ੍ਹਾ ਟਾਈਮ ਥੱਲੇ ਚਲ ਜਾਓ, ਫਰੈਸ਼ ਹੋ ਜਾਓ। ਕਈ ਵਾਰੀ ਮੇਰਾ ਕੰਮ ਨਹੀਂ ਹੁੰਦਾ, ਇੱਕ ਜਣੇ ਦਾ ਕੰਮ, ਜਿਵੇਂ ਮੰਨ ਲਓ ਕੋਮਲ ਫੇਸ਼ੀਅਲ ਕਰ ਰਹੀ ਆ, ਇੱਕ ਹੀ ਫੇਸ਼ੀਅਲ ਹੋਵੇ ਅਤੇ ਕੋਲੇ ਮੈਂ ਗੱਲਾਂ ਬਾਤਾਂ ਹੀ ਮਾਰ ਆਉਣੀ ਉਹਨਾਂ ਨੂੰ, ਨਾਲੇ ਚਾਹ ਪਿਆਈ, ਨਾਲੇ ਕੋਲ ਬਹਿ ਕੇ ਚਾਹ ਪੀ ਲਈ, ਗੱਲਾਂ ਬਾਤਾਂ ਮਾਰ ਆਏ ਅਤੇ ਥੋੜ੍ਹਾ ਜਿਹਾ ਰੀਫਰੈਸ਼ ਹੋ ਜਾਂਦਾ ਮਨ, ਅਤੇ ਫਿਰ ਉੱਪਰ ਆ ਕੇ ਕੰਮ ਕਰਨ ਨੂੰ ਵੀ ਮਨ ਕਰਦਾ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਸਲੂਨ ਹੇਠਾਂ ਹੈ ਅਤੇ ਆਪਣੀ ਰਿਹਾਇਸ਼ ਉੱਪਰ ਆ, ਸੋ ਇਸ ਕਰਕੇ ਮੈਂ ਕਹਿ ਰਹੀ ਸੀ ਕਿ ਉੱਪਰ ਆ ਕੇ ਕੰਮ 'ਚ ਦਿਲ ਲੱਗਦਾ। ਬਸ ਇਹੀ ਗੱਲਾਂ ਬਾਤਾਂ ਸੀ ਜਿਹੜੀਆਂ ਦਿਲ ਦੀਆਂ, ਮੈਂ ਕਿਹਾ ਸੋਚਿਆ ਨਾਲੇ ਤਾਂ ਤੁਹਾਡੇ ਨਾਲ ਗੱਲਾਂ ਸ਼ੇਅਰ ਕਰ ਲਈਏ ਅਤੇ ਨਾਲੇ ਤੁਹਾਨੂੰ ਆਪਾਂ ਮਹਿੰਦੀ ਦਾ ਡਿਜ਼ਾਇਨ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਕਿਵੇਂ ਕਮਲ ਦਾ ਫੁੱਲ ਬਣਾਇਆ, ਕਿਵੇਂ ਉਸਨੂੰ ਆਊਟਿੰਗ ਕੀਤੀ ਉਸਦੀ, ਜਿਵੇਂ ਉਹਨੂੰ ਭਰਿਆ ਅਤੇ ਉਹ ਬਿਲਕੁਲ ਐਨਹਾਂਸ ਹੋ ਰਿਹਾ। ਕਈ ਵਾਰੀ ਆਪਾਂ ਮਹਿੰਦੀ ਦਾ ਡਿਜ਼ਾਇਨ ਬਣਾ ਤਾਂ ਲੈਂਦੇ, ਪਰ ਆਪਾਂ ਨੂੰ ਐਨਹਾਂਸ ਨਹੀਂ ਕਰਨਾ ਆਉਂਦਾ ਵੀ ਕਿਹੜੀ ਚੀਜ਼ ਐਨਹਾਂਸ ਕਰਨੀ। ਅਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਕਿ ਆਹ ਵਾਲਾ ਮੈਂ ਡਿਜ਼ਾਇਨ ਸਾਹਮਣੇ ਰੱਖਿਆ ਸੀ ਕੋਮਲ ਦੇ, ਮੈਂ ਕਿਹਾ ਮੈਨੂੰ ਸੇਮ ਡਿਟੋ ਇਹੋ ਹੀ ਚਾਹੀਦਾ। ਸੋ ਉਹਨੇ ਸੇਮ ਹੀ ਬਣਾਤਾ, ਬਿਲਕੁਲ ਵੀ ਕੋਈ ਕਮੀ ਨਹੀਂ ਰਹੀ ਅਤੇ ਮੈਂ ਬਹੁਤ ਹੈਪੀ ਸੀ। ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ। ਬਾਅਦ 'ਚ ਬੈਲਜ਼ ਬਣਾਈਆਂ ਸੀ, ਜਿਵੇਂ ਬੈਲਜ਼ ਕਈ ਵਾਰੀ ਹੁੰਦਾ ਆਪਾਂ ਬਣਾਉਣ ਲੱਗੇ ਸੀ ਸੇਮ ਬਣਾ ਦਿੰਦੇ, ਜਿਵੇਂ ਉੱਪਰ ਨੀਚੇ ਬਣਾਉਣੀ ਹੈ ਫੇਰ ਹੀ ਵਧੀਆ ਲੁੱਕ ਖਿੜ ਕੇ ਆਊਗੀ। ਅਤੇ ਇਹਨਾਂ ਨੂੰ ਉੱਪਰ ਨੀਚੇ ਬਣਾਇਆ ਹੈ। ਪਹਿਲਾਂ ਤਿੰਨ ਹੀ ਬਣਾਈਆਂ ਸੀ ਕੋਮਲ ਨੇ, ਮੈਂ ਕਿਹਾ ਇੱਕ ਸਾਈਡਾਂ 'ਤੇ ਉਸ ਤੋਂ ਵੀ ਉੱਚੀ ਉੱਚੀ ਕਰਕੇ ਇੱਕ ਇੱਕ ਹੋਰ ਬਣਾ ਦੇ, ਅਤੇ ਉਹ ਪੰਜ ਬੈਲਜ਼ ਹੋ ਗਈਆਂ ਅਤੇ ਹੋਰ ਵੀ ਲੁੱਕ ਵਧੀਆ ਹੋ ਗਈ। ਅਤੇ ਸ਼ੁਰੂ ਤੋਂ ਤੁਸੀਂ ਦੇਖਿਆ, ਸਟਾਰਟਿੰਗ ਤੋਂ ਜਿਵੇਂ ਆਰਮ ਤੋਂ ਆਪਾਂ ਸ਼ੁਰੂ ਕੀਤਾ ਅਤੇ ਕਿਵੇਂ ਫਿਲ ਕੀਤਾ ਅਤੇ ਕਿਸ ਤਰ੍ਹਾਂ ਆਪਾਂ ਬਣਾ ਲਿਆ। ਸੋ ਕਿਵੇਂ ਦੇ ਲੱਗਾ ਤੁਹਾਨੂੰ ਮਹਿੰਦੀ ਦਾ ਡਿਜ਼ਾਇਨ, ਕੋਈ ਸਿੱਖਣ ਨੂੰ ਮਿਲਿਆ ਹੋਇਆ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਮੇਰੀ ਕਿਸ ਤਰ੍ਹਾਂ ਦੀ ਲੱਗੀ। ਬਾਕੀ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦਾ ਮੈਨੂੰ ਇੰਤਜ਼ਾਰ ਰਹਿੰਦਾ, ਤੁਸੀਂ ਕਰਦੇ ਰਹਿੰਦੇ ਹੋ, ਮੈਂ ਦੇਖਦੀ ਹਾਂ, ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਅਤੇ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਕਮੈਂਟ ਪਿਆਰੇ ਪਿਆਰੇ ਹੱਥਾਂ ਨਾਲ ਕਰਦੇ ਰਿਹਾ ਕਰੋ। ਸੋ ਆਪਣਾ ਪਿਆਰ ਇਸੇ ਤਰ੍ਹਾਂ ਹੀ ਮੈਨੂੰ ਦਿੰਦੇ ਰਹੋ ਅਤੇ ਮੈਂ ਤੁਹਾਡੇ ਲਈ ਇਸੇ ਤਰ੍ਹਾਂ ਹੀ ਵੀਡੀਓਜ਼ ਲੈ ਕੇ ਆਉਂਦੀ ਰਵਾਂ। ਅਤੇ ਇੱਥੇ ਆਪਾਂ ਆ ਗਏ ਸੀ ਫਿੰਗਰ ਦੇ ਡਿਜ਼ਾਇਨ 'ਤੇ, ਬਾਕੀ ਫਿੰਗਰਸ ਦਾ ਡਿਜ਼ਾਇਨ ਮੈਂ ਨਹੀਂ ਦਿਖਾਇਆ। ਮੈਂ ਕਿਹਾ ਵੀ ਇੱਕ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਅਤੇ ਇੱਕ ਤੁਸੀਂ ਬੋਰ ਨਾ ਹੋ ਜਾਓ, ਅਤੇ ਇੱਥੇ ਮੈਂ ਮਤਲਬ ਇੱਕ ਹੀ ਫਿੰਗਰ ਦਾ ਡਿਜ਼ਾਇਨ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਕਿਉਂਕਿ ਸੇਮ ਹੀ ਸੀ ਸਾਰੀਆਂ ਫਿੰਗਰਸ 'ਤੇ ਡਿਜ਼ਾਇਨ।
ਸੋ ਬਹੁਤ ਹੀ ਸੋਹਣੇ ਕਮਲ ਦੇ ਫੁੱਲ ਇੱਥੇ ਵੀ ਬਣਾਏ ਗਏ। ਮੈਨੂੰ ਕਮਲ ਦਾ ਫੁੱਲ ਤੇ ਰੋਜ਼ ਬੜੇ ਪਿਆਰੇ ਲੱਗਦੇ। ਇੱਕ ਹੱਥ ਤੇ ਮੈਂ ਰੋਜ਼ ਵਾਲਾ ਡਿਜ਼ਾਈਨ ਪਵਾਇਆ ਸੀ ਤੇ ਇੱਕ ਹੱਥ ਤੇ ਕਮਲ ਦਾ ਡਿਜ਼ਾਈਨ ਪਵਾਇਆ ਸੀ ਤੇ ਮੈਂ ਬੜੀ ਖੁਸ਼ ਸੀਗੀ। ਬਹੁਤ ਹੀ ਸਫਾਈ ਨਾਲ। ਕਈ ਵਾਰੀ ਹੁੰਦਾ ਸਾਡੇ ਕੋਲ ਟਾਈਮ ਘੱਟ ਹੁੰਦਾ ਤੇ ਅੱਜ ਸਾਡੇ ਕੋਲ ਇੱਥੇ ਟਾਈਮ ਵੀ ਹੈਗਾ ਸੀ ਤੇ ਬੜੇ ਆਰਾਮ ਨਾਲ ਅਸੀਂ ਮਹਿੰਦੀ ਲਗਾਈ। ਠੰਡ ਤਾਂ ਬਹੁਤ ਲੱਗ ਰਹੀ ਸੀ, ਪਰ ਕਹਿੰਦੇ ਹੁੰਦੇ ਨਾ, ਸ਼ੌਂਕ ਅੱਗੇ ਕੋਈ ਵੀ ਚੀਜ਼ ਨਹੀਂ, ਚੱਲਣ ਦੋ ਜੋ ਹੁੰਦਾ ਹੈ। ਤੇ ਪਰ ਮੈਂ ਮਤਲਬ ਫਿਰ ਵੀ ਮੰਮੀ ਨੇ ਵਿਚਾਰੀ ਨੇ ਸਾਨੂੰ ਦੋ ਵਾਰੀ ਚਾਹ ਬਣਾ ਕੇ ਦਿੱਤੀ। ਚਾਹ ਨਾਲ ਥੋੜ੍ਹੀ ਜਿਹੀ ਠੰਡ ਘੱਟ ਲੱਗਦੀ ਸੀ, ਚਾਹ ਪੀ ਲਈਦੀ ਸੀ। ਤੇ ਚਲੋ ਫਿਰ ਇੱਕ ਹੱਥ 'ਤੇ ਲਵਾ ਕੇ ਚਾਹ ਪੀ ਲਈ, ਫਿਰ ਦੂਸਰੇ ਹੱਥ 'ਤੇ ਲਵਾ ਕੇ ਚਾਹ ਪੀ ਲਈ ਤੇ ਚਲੋ ਵੀ ਮਹਿੰਦੀ ਆਪਣੀ ਹੋ ਗਈ ਡਨ। ਤੇ ਪਤਾ ਨਹੀਂ ਕੁੜੀਆਂ ਵਿਆਹ ਵਾਲੀਆਂ ਵਿਚਾਰੀਆਂ ਧੰਨ ਆ, ਇੰਨੀ ਠੰਡ ਦੇ ਵਿੱਚ ਹਨਾ ਕਿਵੇਂ ਬਾਂਹ ਭਰ ਕੇ ਲਵਾਉਣੀ। ਮੈਂ ਤਾਂ ਹੱਥਾਂ 'ਤੇ ਹੀ ਮੇਰੀ ਕੁਲਫੀ ਜੰਮ ਗਈ ਸੀ। ਤੇ ਦੇਖ ਸਕਦੇ ਹੋ ਤੁਸੀਂ ਇੱਥੇ ਕਮਲ ਦਾ ਫੁੱਲ ਪੈ ਰਿਹਾ ਹੈ। ਬਹੁਤ ਹੀ ਪਿਆਰੀ ਮਹਿੰਦੀ। ਤੁਸੀਂ ਕਹਿਣਾ ਆਪ ਹੀ ਤਾਰੀਫਾਂ ਕਰ ਰਹੀ ਹੈ। ਮੈਨੂੰ ਸੱਚੀ ਬਹੁਤ ਜ਼ਿਆਦਾ ਵਧੀਆ ਲੱਗੀ, ਬਹੁਤ ਜ਼ਿਆਦਾ ਵਧੀਆ। ਤੇ ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਜਿੰਨਾ ਮੈਂ ਸੋਚਿਆ ਸੀ ਉਸ ਤੋਂ ਵੀ ਵਧੀਆ ਲੱਗੀ, ਕਿਉਂਕਿ ਮੈਨੂੰ ਇਹ ਸੀ ਮੈਂ ਮਾੜੀ ਮੋਟੀ ਜਿਹੀ ਲਵਾ ਲੂੰਗੀ ਆਪਦੇ ਵਾਰੀ ਨਾ, ਨਹੀਂ ਇੰਨਾ ਮਤਲਬ ਆਪਣੇ ਆਪ ਨੂੰ ਤਵੱਜੋ ਦੇਈਦੀ। ਆਪਾਂ ਨੂੰ ਤਾਂ ਕਸਟਮਰ ਦੇ ਵਧੀਆ ਲੱਗ ਜੇ, ਆਪਦੇ ਤੇ ਮਾਸਾ ਘੱਟ ਵੀ ਲੱਗ ਜੂ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਕਿਹੜੇ ਇੱਥੇ ਪੈਸੇ ਦੇਣੇ ਹੁੰਦੇ, ਪਾਸੇ ਪੈਸੇ ਭਰਨੇ ਹੋਣ ਨਾ, ਫਿਰ ਥੋੜ੍ਹਾ ਜਿਹਾ ਦੁੱਖ ਹੁੰਦਾ ਹੁੰਦਾ। ਤੇ ਇੱਥੇ ਆਪਾਂ ਕਿਹੜਾ ਮਤਲਬ ਆਪ ਹੀ ਕਰਨਾ ਹੁੰਦਾ ਕੰਮ ਹੈ ਨਾ, ਤੇ ਉੱਥੇ ਟੈਨਸ਼ਨ ਨਹੀਂ ਲਈਦੀ। ਵੈਕਸ ਕਰਾਉਣ ਲੱਗਿਆ ਵੀ ਕੁੜੀਆਂ ਧਿਆਨ ਨਾਲ ਵੇਖਣਗੀਆਂ, ਮੈਂ ਕਹਿੰਦੀ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਤੇ ਇੱਥੇ ਤੁਸੀਂ ਦੇਖੋ ਫਾਈਨਲ ਲੁੱਕ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਵਲੌਗ ਸੀ ਸ਼ੂਟ ਕੀਤਾ ਤੇ ਉਹ ਵੀ ਤੁਸੀਂ ਕਰੋ ਇੰਜੋਏ। ਮਹਿੰਦੀ ਲਾ ਰਹੇ ਆ, ਸੋਹਣੀ ਲੱਗੀ ਵੇਖਿਓ।
ਭੈਣ ਜੀ ਬੜੀ ਸੋਹਣੀ, ਕਿੱਥੇ ਜਾਣਾ ਐਡੀ ਸੋਹਣੀ ਮਹਿੰਦੀ ਲਵਾ ਕੇ।
ਇਧਰੋਂ ਸ਼ੁਰੂ ਹੋਈ ਹੈ ਜੀ।
ਹਾਂ, ਦੂਜੇ ਪਾਸੇ ਵੀ ਹੱਥ ਕਰਕੇ ਵਿਖਾਇਓ। ਵਾਓ, ਭੈਣ ਦੀ ਭੈਣੇ ਜਾਣਾ ਏ ਮਾਸੀ ਸੱਸ ਦੇ ਘਰੇ ਵਿਆਹ ਜਾਣਾ, ਮਖੌਲ ਦੀ ਘੜੀ ਏ।
ਹਾਂਜੀ, ਨਨਾਣ ਦਾ ਵਿਆਹ ਹੈ।
ਹਾਂ, ਨਨਾਣ ਦਾ ਵਿਆਹ ਹੈ ਤੇ
ਸਾਡਾ ਵੀ ਮੂੰਹ ਦਿਖਾ। ਕੱਲੀ ਮਹਿੰਦੀ ਨਾ ਵਿਖਾਈ ਜਾਈ, ਵਲੋਗ ਬਣਦੇ। ਸਾਡੀ ਵੀ ਸ਼ਕਲ ਵਿਖਾ ਦੇ।
ਨਹੀਂ, ਸ਼ਕਲ ਵਿਖਾ ਦਿੰਨੀ। ਇੱਧਰ ਸਿਰ ਵਾਲੀ ਮਹਿੰਦੀ ਵੀ ਲੱਗੀ ਹੋਈ ਹੈ। ਇਹ ਵੀ ਨਾ ਵਾਲ ਵੀ ਨਾ ਚਿੱਟੇ ਦਿਸਣ ਭੈਣ, ਵਾਲ ਵੀ ਕਾਲੇ ਕੀਤੇ ਆ।
ਕੋਈ ਨੀ, ਵਾਲ ਸਾਡੇ ਚਿੱਟੇ, ਅਸੀਂ ਤਾਂ ਵੈਸੇ ਸ਼ੌਂਕ ਵਜੋਂ ਹੀ ਲਾਉਂਦੇ ਆ।
ਹਾਂ। ਆ ਮੈਂ ਮਹਿੰਦੀ ਵਾਲਾ ਕਿੱਥੋਂ ਲਿਆਂਦਾ?
ਅਜੇ ਤਾਂ ਮੈਂ ਜਵਾਨ ਹੂੰ। ਮਹਿੰਦੀ ਵਾਲਾ ਭਈਆ ਨਾ ਇੱਥੇ ਤੁਰਿਆ ਜਾਂਦਾ ਸੀ ਸੜਕ ਤੇ, ਫੜ ਲਿਆ।
ਇਹ ਤਾਂ ਵਿਚਾਰਾ ਥੱਲੇ ਹੀ ਲੱਗਾ ਪਿਆ, ਥੱਲੇ ਹੀ ਲੱਗਾ ਪਿਆ ਮਹਿੰਦੀ।
ਝੁੰਗਾ ਦੇ ਕੇ ਲੈ ਆਇਆ, ਲੈ ਲਿਆ ਇਹਨੂੰ ਅਸੀਂ।
ਹਾਂ ਹਾਂ,
ਚਾਹ ਵੀ ਬਣ ਗਈ ਉਧਰ।
ਉਧਰ ਚਾਹ ਬਣ ਗਈ, ਚਾਹ।
ਵਾਓ, ਹਸਬੰਡ ਹੋਵੇ ਤੇ ਐਵੇਂ ਦਾ ਹੋਵੇ। ਇੱਧਰ ਵੇਖੋ, ਚਾਹ ਬਣਾ ਕੇ ਲਿਆਇਆ। ਉਹਨੂੰ ਪਤਾ ਹੈ ਵੀ ਘਰ ਵਾਲੀ ਠਰ ਗਈ ਆ।
ਉਹ ਤਾਂ ਹੀ ਮੁੜ ਗਿਆ।
ਹੈਲੋ।
ਇਹ ਦੇਖੋ ਮੇਰੀ ਮਹਿੰਦੀ, ਬਹੁਤ ਹੀ ਵਧੀਆ ਲੱਗੀ। ਸਭ ਤੋਂ ਪਹਿਲਾਂ ਕੋਮਲ ਨੇ ਲਾਈ ਆ ਮਹਿੰਦੀ, ਇਹ ਮੈਨੂੰ ਬੜੀ ਪਿਆਰੀ ਲੱਗੀ। ਉਸ ਤੋਂ ਬਾਅਦ ਉਹਨੇ ਲਾਤੀ ਆ, ਇਹ ਮੈਨੂੰ ਬੜੀ ਪਿਆਰੀ ਲੱਗੀ। ਉਸ ਤੋਂ ਬਾਅਦ ਉਹਨੇ ਲਾਈ ਆ, ਇਹ ਮੈਨੂੰ ਬੜੀ ਵਧੀਆ ਲੱਗੀ। ਤੇ ਸਭ ਤੋਂ ਜ਼ਿਆਦਾ ਵਧੀਆ ਮਹਿੰਦੀ ਮੈਨੂੰ ਕਿਹੜੀ ਲੱਗੀ? ਆ। ਇਹਦੇ ਵੇਖੋ ਕਿੱਡੇ ਸੋਹਣੇ ਗੁਲਾਬ, ਨਿੱਕੇ ਨਿੱਕੇ ਗੁਲਾਬ, ਬੜੇ ਹੀ ਪਿਆਰੇ। ਇੱਕ ਆ ਗੁਲਾਬ, ਇੱਕ ਆ ਗੁਲਾਬ, ਖਿੜੇ ਹੀ ਪਏ ਨੇ।
ਨਹੀਂ ਵਧੀਆ।
ਨਹੀਂ ਜੀ, ਬਹੁਤ ਸੋਹਣੀ ਮਹਿੰਦੀ ਲਾਈ ਆ। ਹਜੇ ਮੈਂ ਨੇਲਸ ਲਵਾਉਣੇ ਆ।
ਅੱਛਾ।
ਹਾਂਜੀ।
ਬੁੜੀਆਂ ਵਾਲੇ ਚੋਚਲੇ।
ਹੈ ਕੋਈ ਸਾਡਾ ਮੁਕਾਬਲਾ ਹੈ?
ਨਾ।
ਤੁਸੀਂ ਨਹੀਂ ਕਰ ਸਕਦੇ।
ਨਾ।
ਮੇਰੀ ਮਹਿੰਦੀ ਦਾ ਰੰਗ।
ਤੁਹਾਡਾ ਮੈਂ ਮੁਕਾਬਲਾ ਐ ਕਰ ਲਊ, ਬਸ ਮੈਨੂੰ ਚੌਲ ਲੈ ਲੈਣ ਦਿਓ।
ਮੇਰੀ ਐਵੇਂ ਲੱਗ ਗਈ।
ਚੌਲ, ਰਾਈਸ ਵਾਟਰ ਬਣਾਉਣਾ ਹੈ।
Rice face wash.
ਹੁਣ ਦੋਵੇਂ ਐ ਵਿਖਾਇਓ।
ਤੇ ਇੱਥੇ ਮੈਂ ਬਾਅਦ ਵਿੱਚ ਕੀਤਾ ਸੀ ਵੀਡੀਓ ਦਾ ਸ਼ੂਟ। ਇੱਥੇ ਮੈਂ ਸ਼ਾਰਟ ਐਂਗਲ 'ਚ ਹੀ ਰਹਿਣ ਤਾ, ਕਿਉਂਕਿ ਲੁੱਕ ਵਧੀਆ ਆ ਰਹੀ ਸੀ। ਮੈਂ ਕਿਹਾ ਉਵੇਂ ਥੋੜਾ ਸਾਈਡ ਲੁੱਕ ਤੇ ਪਤਾ ਨਹੀਂ ਕਿਸ ਤਰ੍ਹਾਂ ਦੀ ਲੁੱਕ ਆਵੇ, ਮੈਂ ਸ਼ਾਰਟ ਐਂਗਲ ਹੀ ਰਹਿਣ ਤਾ। ਸੋ ਤੁਸੀਂ ਫਾਈਨਲ ਲੁੱਕ ਦੇਖਿਓ ਸਾਰੇ ਪਾਸੇ ਕਿਸ ਤਰ੍ਹਾਂ ਦੀ ਮਹਿੰਦੀ ਲੱਗੀ, ਰੋਜ਼ਸ ਵਾਲੀ ਵਧੀਆ ਲੱਗੀ ਕਿ ਕਮਲ ਵਾਲੀ ਵਧੀਆ ਲੱਗੀ, ਕੋਈ ਤੁਸੀਂ ਦੱਸਿਓ ਸਭ ਤੋਂ ਜ਼ਿਆਦਾ ਚੌਂ ਸਾਈਡਾਂ ਤੋਂ ਕਿਹੜੀ ਮਹਿੰਦੀ ਵਧੀਆ ਲੱਗੀ। ਸੋ ਜ਼ਰੂਰ ਦੱਸਿਓ ਆਪਣੇ ਕਮੈਂਟਾਂ ਦੇ ਵਿੱਚ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ। ਸੋ ਇੱਥੇ ਮੈਂ ਸਾਰੇ ਹੱਥਾਂ ਦਾ ਸ਼ੂਟ ਕਰਕੇ ਇਕੱਲੇ ਇਕੱਲੇ ਹੱਥ ਦਾ ਵੀ ਤੁਹਾਨੂੰ ਦਿਖਾਇਆ ਹੈ, ਤਾਂ ਜੋ ਤੁਹਾਨੂੰ ਡਿਫਰੈਂਸ ਪਤਾ ਲੱਗ ਸਕੇ ਕਿ ਕਿਹੜੀ ਮਹਿੰਦੀ ਸਭ ਤੋਂ ਵਧੀਆ ਲੱਗੀ, ਕਿਹਨੂੰ ਕਿਹਨੂੰ ਕਿਹੜੀ ਮਹਿੰਦੀ ਪਿਆਰੀ ਲੱਗੀ, ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਤੇ ਇੱਥੇ ਮੇਰੇ ਹਸਬੈਂਡ ਨੇ ਵੀ ਮੇਰਾ ਬਹੁਤ ਖਿਆਲ ਰੱਖਿਆ, ਉਹਨਾਂ ਨੇ ਵੀ ਮੈਨੂੰ ਚਾਹ ਬਣਾ ਕੇ ਦਿੱਤੀ ਤੇ ਵਧੀਆ ਲੱਗਾ। ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਜਿਹੜਾ ਕੋਈ ਵੀਰ ਦੇਖ ਰਿਹਾ ਤੇ ਆਪਣੀਆਂ ਵਾਈਫਸ ਨੂੰ ਐਪਰੀਸ਼ੀਏਟ ਕਰਿਆ ਕਰੋ, ਕਦੇ ਕਦੇ ਖੁਸ਼ ਕਰ ਲਿਆ ਕਰੋ। ਮਿਲਦੇ ਆ ਫਿਰ, ਬਾਏ।